ਐਮਐਲਏ ਸ਼ਿਪ ਤੋਂ ਅਸਤੀਫਾ ਦੇ ਕੇ ਲੋਕਾਂ ਦੀ ਕਚਹਿਰੀ ਭੁਲੱਥ ਹਲਕੇ ਜਾਣਾ ਚਾਹੀਦਾ। ਅਗਰ ਉਹ ਜਿੱਤਦੇ ਆ ਵੱਡੀ ਲੀਡ ਨਾਲ, ਸ਼ਾਇਦ ਸਾਡਾ ਮਨ ਵੀ ਉਹਦੇ ਨਾਲ ਜਾਣ ਦਾ ਬਣ ਜੇ।
ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕਾਂ ਵੱਲੋਂ ਸੁਖਪਾਲ ਖਹਿਰਾ ਦੀ ਗੱਲ ਨੂੰ ਕਿਸੇ ਵੇਲੇ ਹੁਕਮ ਸਮਝ ਕੇ ਮੰਨਿਆ ਜਾਂਦਾ ਸੀ, ਉਹਨਾਂ ਵਿਧਾਇਕਾਂ ਵੱਲੋਂ ਹੁਣ ਸੁਖਪਾਲ ਖਹਿਰਾ ਨੂੰ ਨਿਸ਼ਾਨਾ ਬਣਾਇਆ ਜਾਣ ਲੱਗਿਆ ਹੈ। ਬਾਕੀ ਵਿਧਾਇਕਾਂ ਤੋਂ ਬਾਅਦ ਹੁਣ Roopnagar ਦੇ ਵਿਧਾਇਕ ਅਮਰਜੀਤ ਸਿੰਘ ਸੰਦੋਆ ਵੱਲੋਂ ਸੁਖਪਾਲ ਖਹਿਰਾ ਨੂੰ ਨਿਸ਼ਾਨਾ ਬਣਾਇਆ ਗਿਆ। ਸੰਦੋਆ ਨੇ ਸੁਖਪਾਲ ਖਹਿਰਾ ਨੂੰ ਕੁਰਸੀ ਦਾ ਭੁੱਖਾ ਦੱਸਿਆ।
ਦੇਖੋ, ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ ਕਿ ਖਹਿਰਾ ਸਾਹਿਬ ਅਕਾਲੀਆਂ ਤੇ ਕਾਂਗਰਸੀਆਂ ਨਾਲ ਮਿਲਿਆ ਹੋਇਆ ਹੈ। ਉਹਨਾਂ ਗੱਠਜੋੜ ਕਰਕੇ ਉਹਨਾਂ ਨੇ ਪਾਰਟੀ ਬਣਾਈ ਹੈ ਕਿ ਆਮ ਆਦਮੀ ਪਾਰਟੀ ਨੂੰ ਨੁਕਸਾਨ ਪਹੁੰਚਾਈਏ। ਕੁਰਸੀ ਦਾ ਭੁੱਖਾ ਬੰਦਾ ਹੈ, ਕੁਰਸੀ ਦਾ ਭੁੱਖਾ ਇਨਸਾਨ। ਦੇਖੋ, ਸਾਡੀ ਆਮ ਆਦਮੀ ਪਾਰਟੀ ਨੂੰ ਐਮਐਲਏ ਬਣਾਇਆ, ਆਪੋਜੀਸ਼ਨ ਦਾ ਲੀਡਰ ਬਣਾਇਆ ਹੈ, ਉਹਨੂੰ ਕੁਰਸੀ ਚਾਹੀਦੀ ਖੁਦ ਮੁਖਤਿਆਰੀ। ਅੱਜ ਉਹਨੂੰ ਖੁਦ ਮੁਖਤਿਆਰੀ ਮਿਲ ਚੁੱਕੀ ਹੈ, ਪ੍ਰਧਾਨ ਬਣ ਗਿਆ ਆਪਣੀ ਪਾਰਟੀ ਦਾ, ਖੁਦ ਹੀ ਪ੍ਰਧਾਨ ਬਣ ਗਿਆ, ਕਿਸੇ ਨੇ ਚੁਣਿਆ ਵੀ ਹੈ ਨਹੀਂ ਉਹਨੂੰ। ਸਟੇਜ ਤੇ ਐਲਾਨ ਕਰਤਾ ਕਿ ਮੈਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈਗਾ। ਠੀਕ ਹੈ ਜੀ, ਉਹ ਸਾਰਾ ਰਲ ਮਿਲ ਕੇ ਆਮ ਆਦਮੀ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਉਹਨਾਂ ਪਾਰਟੀ ਬਣਾਈ ਹੈ, ਪਰ ਉਹਨਾਂ ਮੇਰੇ ਹਿਸਾਬ ਨਾਲ ਕੁਝ ਵੀ ਤੀਹ ਸਾਲ 'ਚ ਆਪਣੇ ਹਲਕੇ 'ਚ ਨਹੀਂ ਕਰਿਆ ਹੈਗਾ। ਪੰਜਾਬ ਦੇ ਲੋਕ ਉਹਨੂੰ ਪੁੱਛਣ ਵੀ ਜ਼ਰੂਰ ਤੇ ਆਪਣੇ ਹਲਕੇ ਤੇ ਤੀਹ ਸਾਲ ਦੀ ਜਿਹੜੀ ਤੇਰੀ ਰਾਜਨੀਤੀ ਹੈ ਤੇ ਆਪਣੇ ਹਲਕੇ ਵਾਸਤਾ, ਭੁਲੱਥ ਵਾਸਤਾ ਕਿਆ ਕਰਿਆ ਹੈਗਾ।
ਇੱਥੇ ਹੀ ਬਸ ਨਹੀਂ, ਸੰਦੋਆ ਵੱਲੋਂ ਤਾਂ ਸੁਖਪਾਲ ਖਹਿਰਾ ਨੂੰ ਚੈਲੰਜ ਵੀ ਕੀਤਾ ਗਿਆ। ਸੰਦੋਆ ਨੇ ਕਿਹਾ ਕਿ ਸੁਖਪਾਲ ਖਹਿਰਾ ਆਪਣੀ ਐਮਐਲਏ ਦੀ ਕੁਰਸੀ ਛੱਡ ਕੇ ਦੁਬਾਰਾ ਚੋਣ ਲੜੇ ਅਤੇ ਜੇਕਰ ਉਹ ਜਿੱਤ ਜਾਂਦੇ ਨੇ ਤਾਂ ਆਮ ਆਦਮੀ ਪਾਰਟੀ ਵੀ ਉਹਨਾਂ ਦੇ ਨਾਲ ਜਾਣ ਲਈ ਤਿਆਰ ਹੋਵੇਗੀ।
ਉਹਨੂੰ ਅਸਤੀਫਾ ਦੇ ਕੇ ਮੁੜ ਲੋਕਾਂ ਦੀ ਕਚਹਿਰੀ ਵਿੱਚ ਜਾਣਾ ਚਾਹੀਦਾ ਹੈ। ਅਗਰ ਉਹ ਇਲੈਕਸ਼ਨ ਜਿੱਤਦੇ ਹੈ ਬਹੁਮਤ ਨਾਲ ਤਾਂ ਅਸੀਂ ਵੀ ਉਹਦੇ ਨਾਲ ਚਾ ਜਾ ਸਕਦੇ ਆ, ਕੋਈ ਵੱਡੀ ਗੱਲ ਨਹੀਂ ਹੈਗੀ ਹੈ। ਅਰਵਿੰਦ ਕੇਜਰੀਵਾਲ ਸਾਹਿਬ ਨੇ ਉੱਥੇ ਅਸਤੀਫਾ ਦੇ ਕੇ ਦਿੱਲੀ 'ਚ ਮੁੱਖ ਮੰਤਰੀ ਦੀ ਕੁਰਸੀ ਛੱਡੀ, ਮੁੱਖ ਮੰਤਰੀ ਦੀ ਕੁਰਸੀ। ਅੱਜ ਖਹਿਰਾ ਸਾਹਿਬ ਇੱਕ ਐਮਐਲਏ ਦੀ ਕੁਰਸੀ ਨਹੀਂ ਛੱਡ ਸਕਦੇ, ਐਮਐਲਏ ਦੀ ਸੀਟ ਨਹੀਂ ਛੱਡ ਸਕਦੇ ਹੈਗੇ। ਐਮਐਲਏ ਸਾਹਿਬ, ਉਹਨਾਂ ਨੂੰ ਐਮਐਲਏ ਸ਼ਿਪ ਤੋਂ ਅਸਤੀਫਾ ਦੇਣਾ ਚਾਹੀਦਾ ਹੈ। ਜਦੋਂ ਉਹਨਾਂ ਨੇ ਆਪਣੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ, ਨਵੀਂ ਪਾਰਟੀ ਬਣਾ ਲਈ, ਤਾਂ ਉਹਨਾਂ ਨੂੰ ਨੈਤਿਕ ਦੇ ਆਧਾਰ ਤੇ ਅੱਜ ਹੀ ਐਮਐਲਏ ਸ਼ਿਪ ਤੋਂ ਅਸਤੀਫਾ ਦੇ ਕੇ ਲੋਕਾਂ ਦੀ ਕਚਹਿਰੀ ਭੁਲੱਥ ਹਲਕੇ ਜਾਣਾ ਚਾਹੀਦਾ। ਅਗਰ ਉਹ ਜਿੱਤਦੇ ਆ ਵੱਡੀ ਲੀਡ ਨਾਲ, ਸ਼ਾਇਦ ਸਾਡਾ ਮਨ ਵੀ ਉਹਦੇ ਨਾਲ ਜਾਣ ਦਾ ਬਣ ਜੇ ਕਿ ਇਹਨਾਂ ਨੇ ਵਾਕਈ ਕੋਈ ਚੰਗੇ ਕੰਮ ਕਰੇ ਵੇ ਆ। ਪਰ ਉਹ ਆਪਣੀ ਹਾਰ ਤੋਂ ਡਰਦਾ ਹੋਇਆ ਅਸਤੀਫਾ ਨਹੀਂ ਦਿੰਦਾ ਹੈਗਾ ਕਿ ਮੈਂ ਐਮਐਲਏ ਸ਼ਿਪ ਨਹੀਂ ਛੱਡਣੀ ਹੈ, ਇਹ ਤੇ ਮਾੜੀ ਗੱਲ ਕੋਈ ਹੋਰ ਨਹੀਂ ਸਕਦੀ ਹੈ। ਉਹ ਸਾਰਾ ਕੁਝ ਅਕਾਲੀਆਂ ਤੇ ਕਾਂਗਰਸੀਆਂ ਦਾ ਠੋਕਾ ਬਣ ਕੇ ਆਮ ਆਦਮੀ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਉਹਨੇ ਪਾਰਟੀ ਬਣਾਈ।
ਸੁਖਪਾਲ ਖਹਿਰਾ ਤੋਂ ਬਾਅਦ ਅਮਰਜੀਤ ਸਿੰਘ ਸੰਦੋਆ ਕਾਂਗਰਸ ਦੇ ਵਰਿੰਦਰ ਢਿੱਲੋਂ ਤੇ ਵਰੇ। ਵਰਿੰਦਰ ਢਿੱਲੋਂ ਉਹ ਸ਼ਖਸ ਹੈ ਜਿਸ ਨੇ ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਸੰਦੋਆ ਦੇ ਖਿਲਾਫ Roopnagar ਤੋਂ ਵਿਧਾਇਕ ਦੀ ਚੋਣ ਲੜੀ ਸੀ। ਬਰਿੰਦਰ ਢਿੱਲੋਂ ਨੂੰ ਹੁਣ ਕਾਂਗਰਸ ਵੱਲੋਂ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ ਹੈ। ਢਿੱਲੋਂ ਨੂੰ ਪ੍ਰਧਾਨਗੀ ਦੀ ਕੁਰਸੀ ਮਿਲਣ ਤੋਂ ਬਾਅਦ ਅਮਰਜੀਤ ਸਿੰਘ ਸੰਦੋਆ ਨੇ ਢਿੱਲੋਂ ਦੇ ਨਾਲ-ਨਾਲ ਕਾਂਗਰਸ ਨੂੰ ਵੀ ਖੂੰਜੇ ਲਾਇਆ।
ਮੇਰੇ ਹਿਸਾਬ ਨਾਲ ਰੋਪੜ ਦੀ ਜਿਹੜੀ ਬਸੋਂ ਬੱਚੇ ਸਮੇਤ ਛੋਟੇ ਤੋਂ ਵੱਡੇ ਇਲਾਕੇ ਬਾਰਾਂ ਤੇਰਾਂ ਲੱਖ ਲੋਕ ਤਾਂ ਹੋਣੇ ਐ, ਪਰ ਜਿਹੜੇ ਵੋਟਰ ਵੀ ਹੈਗੇ ਉਹ ਕਮ ਸੇ ਕਮ ਛੇ ਲੱਖ ਦੇ ਕਰੀਬ ਵੋਟਰ ਹੈ ਰੋਪੜ ਦੇ ਜ਼ਿਲ੍ਹੇ ਦੇ, ਤਿੰਨਾਂ ਹਲਕਿਆਂ ਦੇ। ਦੇਖੋ ਕਿੱਡੀ ਬੜੀ ਕਾਂਗਰਸ ਦੀ ਮਾੜੀ ਸੋਚ ਹੈ ਕਿ ਇਹਨਾਂ ਨੂੰ ਰੋਪੜ ਵਿੱਚੋਂ ਛੇ ਲੱਖ ਜਿਹੜਾ ਵੋਟਰ ਆ, ਉਹਨਾਂ ਚੋਂ ਇੱਕ ਪ੍ਰਧਾਨ ਬਣਾਉਣ ਵਾਸਤੇ ਰੋਪੜ ਦਾ ਬੰਦਾ ਨਹੀਂ ਮਿਲਿਆ। ਕਿਆ ਤਰਨ ਤਾਰਨ ਦੀ ਲੋੜ ਪੈ ਗਈ ਇਹਨਾਂ ਨੂੰ ਬਾਹਰਲੇ ਜ਼ਿਲ੍ਹੇ ਚੋਂ ਲਿਆਉਣ ਦੀ? ਤਰਨ ਤਾਰਨ ਚੋਂ ਲਿਆ ਕੇ ਰੋਪੜ 'ਚ ਪ੍ਰਧਾਨ ਲਾਇਆ, ਬਹੁਤ ਸ਼ਰਮ ਦੀ ਗੱਲ ਹੈ। ਸਾਨੂੰ ਕਹਿੰਦੇ ਰਹਿੰਦੇ ਆਮ ਆਦਮੀ ਪਾਰਟੀ ਦਿੱਲੀ ਦੀ ਪਾਰਟੀ ਹੈ। ਦੇਖੋ, ਨੈਸ਼ਨਲ ਪਾਰਟੀਆਂ ਦਿੱਲੀ 'ਚ ਚੱਲਦੀਆਂ। ਅੱਜ ਇਹਨਾਂ ਦੀ ਜਿਹੜੀ ਸੂਚੀ ਆਈ ਹੈ, ਮੈਂ ਉਹ ਦੇਖੀ ਹੈ, ਉਹ ਵੀ ਅਕਬਰ ਰੋਡ ਤੋਂ ਆਈ ਹੈ, ਦਿੱਲੀ ਤੋਂ, ਸੋਨੀਆ ਗਾਂਧੀ ਦੇ ਦਫ਼ਤਰ ਤੋਂ। ਅੱਜ ਨਹੀਂ ਕਾਂਗਰਸ ਬੋਲਦੀ ਹੈ ਕਿ ਦਿੱਲੀ ਵਾਲੇ ਆਈ ਹੈ। ਔਰ ਬਹੁਤ ਮਾੜੀ ਗੱਲ ਹੈ ਕਿ ਰੋਪੜ ਦਾ ਜਿਹੜਾ ਛੇ ਲੱਖ ਲੋਕਾਂ ਨਾਲ ਹੈ, ਬੇਇਨਸਾਫ ਕਰਿਆ ਕਾਂਗਰਸ ਨਾਲ। ਮੈਂ ਅੱਜੇ ਰੋਪੜ ਦੇ ਲੋਕਾਂ ਨੂੰ ਜਿਹੜੇ ਕਾਂਗਰਸ ਨਾਲ ਜੁੜੇ ਹੋਏ ਆ, ਉਹਨਾਂ ਨੂੰ ਕਰਦਾ ਕਿ ਬੇਨਤੀ ਕਿ ਭਾਈ ਤੁਸੀਂ ਇਕੱਠੇ ਹੋ ਜਾਓ, ਤੁਹਾਡੇ ਤੇ ਕਾਂਗਰਸ ਨੂੰ ਯਕੀਨ ਨਹੀਂ ਹੈਗਾ, ਉਹਨਾਂ ਨੂੰ ਬਾਹਰ ਦੇ ਲੋੜ ਪੈ ਗਈ ਤਰਨ ਤਾਰਨ ਤੋਂ ਬੰਦਾ ਲਿਆਉਣ ਦੇ ਥਾਂ ਪ੍ਰਧਾਨ ਲਾਉਣ ਦੀ। ਬਹੁਤ ਮਾੜੀ ਗੱਲ ਹੈ ਕਾਂਗਰਸ ਪਾਰਟੀ ਦੀ ਕਿ ਰੋਪੜ ਛੇ ਲੱਖ ਲੋਕਾਂ 'ਚ ਇਹਨਾਂ ਨੂੰ ਕੋਈ ਵੀ, ਜਿੰਨੇ ਵੀ ਚਾਹੋ, ਡੇਢ ਦੋ ਲੱਖ ਕਾਂਗਰਸ ਨਾਲ ਵੀ ਜੁੜੇ ਹੋਣੇ ਛੇ ਲੱਖ ਵਿੱਚੋਂ, ਕਿ ਡੇਢ ਕਾਂਗਰਸ ਨਾਲ ਜਿੰਨੇ ਵੀ ਜੁੜੇ ਵੀ ਹੋਏ ਹੈ, ਉਹਨਾਂ ਨੂੰ ਕੋਈ ਲੋਕਲ ਬੰਦਾ ਨਹੀਂ ਮਿਲਿਆ ਹੈ।
ਸੋ ਲੋਕ ਸਭਾ ਚੋਣਾਂ ਨੇੜੇ ਹੋਣ ਕਾਰਨ ਬਿਆਨਬਾਜ਼ੀਆਂ ਦਾ ਦੌਰ ਲਗਾਤਾਰ ਗਰਮਾਇਆ ਹੋਇਆ ਹੈ, ਪਰ ਵੇਖਣਾ ਹੀ ਹੋਵੇਗਾ ਕਿ ਇਹਨਾਂ ਬਿਆਨਬਾਜ਼ੀਆਂ ਦਾ ਕਿਹੜੀ ਪਾਰਟੀ ਫਾਇਦਾ ਉਠਾ ਪਾਉਂਦੀ ਹੈ। Roopnagar ਤੋਂ ਸੱਜਣ ਸੈਣੀ, Punjabi lok channel.